ਇਹ ਸੜਕ ਇੱਕ ਲੋਕਾਂ ਵਾਸਤੇ ਇੱਕ ਐਂ ਸਮਝ ਲਓ ਵੀ ਇੱਕ ਜ਼ਖਮ ਬਣ ਚੁੱਕੀ ਹੈ। ਜਿਹੜੇ ਹੋਰ ਪਿੰਡਾਂ ਦੀਆਂ ਲਿੰਕ ਰੋਡਸ ਆ, ਉਹਨਾਂ ਦਾ ਵੀ ਮਾੜਾ ਹਾਲ ਹੈ।
ਰੋਡ ਦਾ ਕੀ ਹਾਲ ਹੈ ਪਹਿਲਾਂ ਇਹ ਦੱਸੋ।
ਰੋਡ ਦਾ ਬਹੁਤ ਮਾੜਾ ਹਾਲ ਹੈ।
ਕਿੰਨਾ ਟਿੱਪਰ ਚੱਲਦੇ ਨੇ?
ਇਹਦੇ ਵਿੱਚ ਤੁਸੀਂ ਕਿਹਨੂੰ ਦੋਸ਼ੀ ਮੰਨਦੇ ਆ? ਸਰਕਾਰ ਨੂੰ ਮੰਨਦੇ ਆ ਕਿ ਪਬਲਿਕ ਨੂੰ ਮੰਨਦੇ ਆ?
ਇਹ ਕਿਹਨੂੰ ਮੰਨਦੀ ਹੈ ਸਰ? ਜਿਹੜਾ ਹੁਣ ਇੱਥੇ ਦਾ ਲੀਡਰ ਹੈ, ਇਹ ਤਾਂ ਉਸੀ ਨੂੰ ਦੋਸ਼ੀ ਮੰਨੂਗੇ।
ਕੁਛ ਕੁਛ ਤਾਂ ਉਹਨੇ ਨਤੀਜੇ ਵਧੀਆ ਲਏ ਆ ਮਾਨ ਸਾਹਿਬ ਨੇ। ਬਾਕੀ ਹੁਣ ਤਾਂ ਅੱਗੇ ਦੇਖਦੇ ਕਿਆ ਕਰ ਰਿਹਾ। ਜਿਹੜੀ ਹੁਣ ਜਿਹੜੇ ਆਪਣੇ ਕਚਹਿਰੀਆਂ ਕਚੂਰੀਆਂ 'ਚ ਪੈਸੇ ਲੱਗਦੇ ਤੇ ਉਹ ਨਹੀਂ ਲੱਗਦੇ।
ਹਰ ਪੁਲਾਂ ਜਾਂ ਮਤਲਬ ਲਿੰਕ ਰੋਡਾਂ ਨੂੰ ਲੈ ਕੇ ਵੀ ਕਿਹੜੀ ਸਰਕਾਰ ਦੇ ਕੰਮ?
ਉਹ ਤਾਂ ਅਕਾਲੀ ਦਲ ਸਰਕਾਰ ਹੈ ਜੀ।
ਅੱਛਾ ਜੀ।
ਇਹ ਪਹਿਲਾਂ ਕੰਮ ਹੋਇਆ ਅਕਾਲੀ ਦਲ।
ਹਾਂਜੀ ਹਾਂ।
ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸ਼ੀਸਵਾਂ ਰੋਡ ਤੋਂ ਖੈਰਪੁਰ ਨਗਲੀਆਂ ਸ਼ੇਖਪੁਰਾ ਰੋਡ ਤੇ। ਸੋ ਅਸੀਂ ਦਿਖਾਵਾਂਗੇ ਤੁਹਾਨੂੰ ਸਾਰੇ ਰੋਡਾ ਰੋਡ ਦੇ ਹਾਲਾਤ ਤੇ ਵੱਖ-ਵੱਖ ਰੋਜ਼ਾਨਾ ਜੋ ਵਹੀਕਲ ਚਲਾਉਂਦੇ ਨੇ ਜਾਂ ਲੋਕ ਆਉਂਦੇ ਨੇ, ਉਹਨਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਇਹ ਸੜਕ ਹੈ ਜੀ ਜਾਂਦੀ ਖੈਰਪੁਰ, ਸ਼ੇਖਪੁਰਾ ਖੈਰਪੁਰ। ਇਹ ਇੱਧਰ ਸ਼ੀਸਵਾਂ ਰੋਡ ਹੈ। ਇਹ ਅਸੀਂ ਤੁਹਾਨੂੰ ਦਿਖਾ ਰਹੇ ਸ਼ੀਸਵਾਂ ਰੋਡ ਦੀਆਂ ਤਸਵੀਰਾਂ। ਇਹ ਸ਼ੀਸਵਾਂ ਰੋਡ ਹੈ, ਇਹ ਸ਼ੀਸਵਾਂ ਰੋਡ ਹੈ। ਸ਼ੀਸਵਾਂ ਰੋਡ ਤੇ ਬਿਲਕੁਲ ਆਹ ਸੜਕ ਮੁੜਦੀ ਹੈ, ਆਹ ਖੈਰਪੁਰ ਨੂੰ ਜਾਂਦੀ, ਸ਼ੇਖਪੁਰਾ ਖੈਰਪੁਰ ਨੂੰ ਜਾਂਦੀ ਹੈ। ਔਰ ਇਹ ਸੜਕ ਦਾ ਬਹੁਤ ਮੰਦਾ ਹਾਲ ਹੈ। ਆਹ ਤੁਹਾਨੂੰ ਅਸੀਂ ਦੱਸ ਦਿਖਾ ਰਹੇ ਸਿੱਧੀ ਤਸਵੀਰ। ਇਹ ਅੱਗੇ ਜਾ ਕੇ ਨਿਊ ਚੰਡੀਗੜ੍ਹ ਨੂੰ ਜਾ ਨਿਕਲਦੀ ਹੈ। ਸੋ ਇਹ ਸਾਰੀ ਰਿਪੋਰਟ ਅਸੀਂ ਤੁਹਾਨੂੰ ਵੱਖ-ਵੱਖ ਵਹੀਕਲ ਦੇ ਡਰਾਈਵਰ ਦੇ ਨਾਲ ਗੱਲਬਾਤ ਕਰਾਵਾਂਗੇ। ਤੁਹਾਡਾ
ਮੇਰਾ ਜੀ ਗੁੱਲਾ ਭਜਾਣਾ।
ਉਹਨਾਂ ਪਜਾਣਾ, ਕਿੱਥੋਂ ਆਏ ਤੁਸੀਂ?
ਮੈਂ ਸਕੂਲ ਦੇ
ਅੱਛਾ, ਸਕੂਲ ਤੋਂ ਆਏ। ਤੁਸੀਂ ਤਾਂ ਡੇਲੀ ਅਪ ਡਾਊਨ ਕਰਦੇ ਹੋ?
ਹਾਂਜੀ ਹਾਂਜੀ।
ਸੋ ਜਾਂ ਡੇਲੀ ਅਪ ਡਾਊਨ ਤੁਸੀਂ ਕਰਦੇ ਆ, ਤੁਹਾਨੂੰ ਤਾਂ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੋਣਾ।
ਬਹੁਤ ਜ਼ਿਆਦਾ ਜੀ। ਜਾਂ ਬਾਰਿਸ਼ ਪੈਂਦੀ ਫਿਰ ਖੱਡੇ ਭਰ ਜਾਂਦੇ ਪਾਣੀ ਨਾਲ।
ਅੱਛਾ ਜੀ।
ਗੱਡੀ ਤੇ ਪਰਨੀ ਨਾਲ ਕਿੱਥੇ ਜਾ
ਸੋ ਇਸ ਦੇ
ਇਹ ਮਾਲਕ ਹੀ ਕਰਦਾ ਡਰਾਈਵਰ ਕਰਦਾ।
ਮਾਲਕਾਂ ਦੀ। ਸੋ ਤੁਸੀਂ ਕਿਸ ਤਰ੍ਹਾਂ ਫੀਲ ਕਰਦੇ ਹੋ, ਕਿਵੇਂ ਮਹਿਸੂਸ ਕਰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਦਾ ਬੁਰਾ ਹਾਲ ਹੈ ਜੀ। ਆਮ ਸਰਕਾਰ ਦੇ ਬਾਹਰ ਤਾਂ ਕੰਮ ਹੀ ਨਹੀਂ ਹੋਇਆ, ਜੱਟ ਦੀ ਸਰਕਾਰ ਹੈ।
ਅੱਛਾ ਜੀ। ਅੱਗੇ ਤੱਕ ਟੁੱਟੀ ਵੀ ਉਹ ਸਿਰੇ ਤੱਕ?
ਮੇਨ ਰੋਡ ਦਾ ਵੀ ਬੁਰਾ ਹਾਲ ਹੈ ਜੀ।
ਕਿੰਨੇ ਕਿਲੋਮੀਟਰ ਸਫ਼ਰ ਕਰਦੇ ਹੋ ਮੁੱਲਾਂਪੁਰ ਤੋਂ ਲੈ ਕੇ?
ਇਹ ਤੀਹ ਪੱਚੀ ਕਿਲੋਮੀਟਰ ਹੋਣੇ।
ਵੀਹ ਪੱਚੀ ਤੋਂ ਸਿਰਫ ਚੰਡੀਗੜ੍ਹ ਦੀ ਗੱਲ ਬਾਬਾ ਵੈਸਟ ਦੇ ਨਜ਼ਦੀਕ ਜਾ ਕੇ ਰਾਤ ਰੋਡ ਸਹੀ ਹੁੰਦਾ, ਉਸ ਤੋਂ ਇਲਾਵਾ ਸਾਰਾ ਖਰਾਬ ਹੈ।
ਹਾਂਜੀ, ਇਹ ਰੋਡ ਖਰਾਬ ਹੈ, ਪੂਰਾ ਖਰਾਬ ਹੈ।
ਅੱਛਾ, ਬਾਕੀ ਜਿਹੜੀਆਂ ਤੁਸੀਂ ਬਾਕੀ ਵਿਜ਼ਿਟ ਕਰਦੇ ਆ, ਬਾਕੀ ਇਲਾਕੇ 'ਚ ਘੁੰਮਦੇ ਆ, ਬਾਕੀ ਸੜਕਾਂ ਕਿੱਦਾਂ ਦੀਆਂ?
ਬਾਕੀ ਮੇਨ ਰੋਡ ਠੀਕ ਹੈ ਜੀ, ਟੋਲ ਵਾਲੇ ਲਿੰਕ ਦਾ
ਬਾਕੀ ਲਿੰਕ ਸੜਕਾਂ ਇੱਦਾਂ ਹੀ ਆ।
ਇਹਨਾਂ ਤੇ ਟੋਲ ਪਲਾਜ਼ੇ ਲੱਗੇ ਨੇ ਔਰ ਰਾਸਤੇ ਤੁਹਾਡਾ ਕਹਿਣ ਦਾ ਮਤਲਬ ਸਹੀ ਨੇ, ਇੱਕ ਰੋਡ ਸਾਰੇ।
ਉਹ ਉਹ ਠੀਕ ਹੈ ਜੀ, ਲਿੰਕ ਰੋਡ ਦਾ ਨਹੀਂ।
Thank you, ਬਹੁਤ ਬਹੁਤ ਧੰਨਵਾਦ।
ਸੋ ਅਹ, ਸਕੂਲ ਵੈਨ ਸੀ ਜਿਹਦੇ ਵਿੱਚ ਬੱਚੇ ਰੋਜ਼ਾਨਾ ਅਹ, ਬਾਈ ਹੋਰੀ ਛੱਡ ਕੇ ਆਉਂਦੇ ਨੇ। ਸਤਿ ਸ਼੍ਰੀ ਅਕਾਲ ਜੀ। ਰੋਡ ਬਾਰੇ ਕਰ ਰਹੇ ਸੀ ਸਰ, ਕੀ ਕਹਿਣਾ ਚਾਹੋਗੇ?
ਬੁਰਾ ਹਾਲ, ਬਹੁਤ ਬੁਰਾ ਹਾਲ ਹੈ ਸਾਡੇ ਇਲਾਕੇ ਦੇ ਸਾਰੇ ਦਾ। ਸਾਡਾ ਪਿੰਡ ਹੈ।
ਤੇ ਜੀ ਹੁਣ ਤੇ ਵੀ ਸਰਕਾਰਾਂ ਤਾਂ ਅਕਾਲੀ ਵੀ ਰਹਿ ਕੇ ਗਈ ਹੈ, ਕਾਂਗਰਸ ਵੀ ਰਹਿ ਕੇ ਗਈ ਹੈ, ਹੁਣ ਆਮ ਆਦਮੀ ਪਾਰਟੀ ਹੈ, ਕਿੱਥੇ ਕਮੀ ਮੰਨਦੇ?
ਆਮ ਆਦਮੀ ਪਾਰਟੀ ਨੇ ਜੀ ਜਿਵੇਂ ਲੋਕਾਂ ਨੇ ਵੋਟਾਂ ਪਾਈਆਂ ਸੀ, ਆਹ ਹਾਲ ਠੀਕ ਹੈ ਸਿੱਧੀ ਗੱਲ।
ਕੀ ਹੁਣ ਹੋਣਾ ਕੀ ਚਾਹੀਦਾ?
ਡਿਵੈਲਪਮੈਂਟ ਵੱਲ ਤਾਂ ਤੁਰੀ ਨਹੀਂ ਸਾਡੀ ਸਰਕਾਰ ਹੈਗੀ ਤੇ ਬਸ ਜ਼ਿਆਦਾ ਤਾਂ ਹੁਣ ਰੋਡਾਂ ਦੀ ਬੁਰਾ ਹਾਲ ਹੈ, ਇਹੀ ਦੇਖਦੇ ਕਰਦੇ।
ਪੁਲਾਂ ਪਰ ਲੱਗੇ ਹੋਏ ਨੇ ਪੁਲ ਮਾਰੋ ਮਾਰ,
ਪੁਲਾਂ ਵੀ ਵੀ ਅਹ, ਨਾ ਤਾਂ ਕੋਈ ਇੱਥੇ ਬੋਰਡ ਲੱਗਿਆ ਵਾ ਹੁੰਦਾ ਵੀ ਕਿਹੜੀ ਕੰਪਨੀ ਨੇ ਠੇਕਾ ਦਿੱਤਾ, ਕਿੰਨੀ ਦੇਰ ਤੱਕ ਦਿੱਤਾ ਤੇ ਕਿੰਨੀ ਦੇਰ ਚ ਪੂਰਾ ਹੋਊਗਾ।
ਕਿੰਨੀ ਦੇਰ ਚ ਪੂਰਾ ਹੋਊਗਾ?
ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਕਿਹੜੇ ਅਫਸਰ ਨੂੰ ਫੋਨ ਕਰਿਆ ਬੰਦਾ, ਕਿਹੜੇ ਨਾ ਕਰੇ। ਜਾਪਾਨ ਚ ਅਸੀਂ ਰਹਿ ਕੇ ਆਏ ਹਾਂ, ਜਾਪਾਨ ਚ ਪਹਿਲਾਂ ਬੋਰਡ ਲਾਉਣੇ ਜਾਂ ਸੜਕ ਵੀ ਬਣਨੀ ਤਾਂ ਵੀ ਇਹਦਾ ਬੋਰਡ ਲੱਗੂਗਾ, ਇੰਨੀ ਦੇਰ ਚ ਤਿਆਰ ਹੋਊਗੀ, ਇਹ ਕੰਪਨੀ ਨੇ ਠੇਕਾ ਦਿੱਤਾ, ਇਹ ਜੇ ਦੁੱਖ ਤਕਲੀਫ ਦਾ ਇਹ ਫੋਨ ਤੇ ਫੋਨ ਕਰੋ।
ਜਿਹੜੀ ਸਾਡਾ ਦੇਸ਼ ਹਾਲੇ ਵੀ ਪਿੱਛੇ ਹੈ।
ਬਹੁਤ ਸਾਡਾ।
ਸ਼ੁਕਰੀਆ ਜੀ। ਅਸੀਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਇਸ ਰੋਡ ਦਾ ਹਾਲ ਸਿਰੇ ਤੋਂ ਜੋ ਬੜੌਦੀ ਮੇਨ ਹਾਈਵੇ ਤੋਂ ਲੈ ਕੇ ਇੱਧਰ ਅੱਗੇ ਨਿਊ ਚੰਡੀਗੜ੍ਹ ਤੱਕ ਸਾਰੇ ਇਹੀ ਹਾਲ ਹੈ। ਸੋ ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਅਸੀਂ ਜੋ ਸਾਂਝੀਆਂ ਕਰ ਰਹੇ ਹਾਂ, ਲਿੰਕ ਰੋਡ ਹੈ ਜੋ ਸ਼ੇਖਪੁਰਾ, ਅੰਧੇੜੀ, ਖੈਰਪੁਰ, ਨਗਲੀਆਂ, ਕਾਦੀ ਮਾਜਰਾ, ਸ਼ਾਰਟਕਟ ਜਿਹੜੇ ਲੋਕ ਸੜਕਾਂ ਦੇ ਹਾਲ ਤੁਸੀਂ ਦੇਖ ਸਕਦੇ ਹੋ। ਇਸ ਇਹ ਕੋਈ ਇੱਥੇ ਇੱਕ ਗੱਲ ਅਸੀਂ ਅਸੀਂ ਇੱਥੇ ਇੱਕ ਗੱਲ ਕਰਨੀ ਦੱਸ ਦਈਏ ਕਿ ਇਹ ਅਸੀਂ ਕੋਈ ਅੱਜ ਇੱਕ ਪੱਤਰਕਾਰ ਦੀ ਮਾਤਾ ਦਾ ਭੋਗ ਸੀ, ਇਸ ਕਰਕੇ ਨਹੀਂ ਅਸੀਂ ਇਹ ਸੜਕ ਦਿਖਾ ਰਹੇ। ਇਹ ਲੋਕਾਂ ਦੀ ਵੀ ਮੰਗ ਹੈ ਕਿਉਂਕਿ ਇਸ ਵੱਲ ਵਿਸ਼ੇਸ਼ ਧਿਆਨ ਨਹੀਂ ਦਿੱਤਾ ਜਾਂਦਾ। ਕੀ ਕਹੋ ਜੀ, ਪਹਿਲਾਂ ਤਾਂ ਪਿੰਡ ਦੱਸੋ ਕਿਹੜੇ ਪਿੰਡ ਤੋਂ ਆਏ?
ਤੇ ਬੜੀਆਂ ਝੱਲੀਆਂ ਤੋਂ ਆਏ।
ਉਸ ਇਲਾਕੇ ਦੀਆਂ ਸੜਕਾਂ ਦਾ ਇਸ ਇਲਾਕੇ ਦੀਆਂ ਸੜਕਾਂ ਦਾ ਫਰਕ ਹੈ?
ਬਹੁਤ
ਸਾਰੇ
ਸਾਡੇ ਵੀ ਵੈਸੇ ਸਾਲਾਂ ਪੱਤੋਂ ਲੱਗੇ ਝੱਲੀਆਂ ਤੱਕ ਉਹ ਵੀ ਪੂਰੀ ਪਈ ਹੈ। ਉਹ ਪੂਰਾ ਹਾਲ ਸੜਕਾਂ ਖਾਲੀ ਲਿੰਕ ਰੋਡ ਠੀਕ ਹੈ, ਬਾਕੀ ਪਿੰਡਾਂ ਵਾਲੇ ਰੋਡ ਤਾਂ ਬੇਕਾਰ।
ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ, ਕਿੰਨੀ ਦੇਰ ਦੇ ਵਿੱਚ ਕੰਮ ਹੋਣਾ ਚਾਹੀਦਾ, ਕਿਉਂਕਿ ਢਾਈ ਸਾਲ ਦੇ ਵਿੱਚ ਸਰਕਾਰ
ਉਹਨਾਂ ਨੂੰ ਦੇਖਣਾ ਚਾਹੀਦਾ, ਮਾਨ ਸਾਹਿਬ ਨੂੰ ਬਣਾਉਣੀ ਚਾਹੀਦੀ।
ਸਰਕਾਰ ਨੂੰ ਕਿੱਥੇ ਖੜੀ ਦੇਖਦੇ ਹੋ? ਸਰਕਾਰ ਚੰਗਾ ਉਪਰਾਲਾ ਕਰਕੇ ਚੰਗੇ ਕੰਮ ਨੇ ਸਰਕਾਰ ਦੇ ਤੇ
ਬਸ ਖੇਤੀਬਾੜੀ ਵਾਲੇ ਬੰਦੇ ਆ, ਹੁਣ ਅਸੀਂ ਇੰਨਾ ਧਿਆਨ ਨਹੀਂ, ਕਿਸਾਨਾਂ ਵਾਸਤੇ ਚਲੋ ਹਾਂ
ਉਹ ਕਿਸਾਨਾਂ ਵਾਸਤੇ ਵੀ, ਸਰਕਾਰ ਤਾਂ ਸਾਰੇ ਵਾਸਤੇ ਹੈ। ਕੀ ਲੱਗਦਾ
ਇਹ ਅਜੇ ਤੱਕ ਤਾਂ ਚਲੋ ਕੁਛ ਕੁਛ ਤਾਂ ਉਹਨੇ ਨਤੀਜੇ ਵਧੀਆ ਲਏ ਆ ਮਾਨ ਸਾਹਿਬ ਨੇ। ਬਾਕੀ ਹੁਣ ਤਾਂ ਅੱਗੇ ਦੇਖਦੇ ਕਿਆ ਕਰ ਰਿਹਾ। ਜਿਹੜੀ ਹੁਣ ਜਿਹੜੇ ਆਪਣੇ ਕਚਹਿਰੀਆਂ ਕਚੂਰੀਆਂ 'ਚ ਪੈਸੇ ਲੱਗਦੇ ਤੇ ਉਹ ਨਹੀਂ ਲੱਗਦੇ, ਜਾਂ ਪੁਲਿਸ ਵਗੈਰਾ ਕੁਝ ਕਿਤੇ ਕੇਸ ਜਾਣਾ ਹੁੰਦਾ ਤਾਂ ਉਹ ਦੱਸਦੇ ਹਾਂ ਕੋਈ ਘਟੀ ਹੈ, ਲੇਕਿਨ ਕੋਈ ਨਹੀਂ।
ਲੱਗਦਾ ਵੀ ਕਰਪਸ਼ਨ ਘਟੀ ਹੈ? ਕਿਹੜਾ ਪਿੰਡ ਬਾਬੀ? ਝੰਡੇ ਮਾਜਰਾ। ਝੰਡੇ ਮਾਜਰੇ ਵਾਲੀ ਸੜਕ ਦਾ ਵੀ ਇਹੀ ਹਾਲ ਹੈ।
ਮੈਂ ਕਹਿੰਦਾ ਬੱਲੇ ਬੱਲੇ ਹੋਈ ਪਈ ਹਾਂ ਲੀਡਰ ਬੱਲੇ
ਅਹ ਨਹੀਂ, ਇੱਥੇ ਇੱਥੇ ਸਰਕਾਰ ਕਿਹੜੀ ਦਾ ਕਿਹੜੀ ਨੂੰ ਜ਼ਿੰਮੇਵਾਰ ਮੰਨਦੇ ਹੋ? ਕਿਉਂਕਿ ਸਰਕਾਰਾਂ ਤਾਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਦੂਜੀਆਂ ਸਰਕਾਰਾਂ ਵੀ ਰਾਜ ਕਰਕੇ ਗਈਆਂ ਨੇ।
ਤੇ ਹਾਂ, ਉਹ ਵੀ ਰਾਜ ਕਰਦਾ ਗਿਆ ਤਾਂ ਵੀ ਆਹੀ ਹਾਲ।
ਹਾਂ ਹਾਂ, ਕਿੰਨੇ ਸਾਲ ਹੋ ਗਏ? ਪਹਿਲਾਂ ਆਪਣੇ ਤੁਸੀਂ ਆਪਣੇ ਏਰੀਏ ਦੀ ਸੜਕ ਦਾ ਹਾਲ ਦੱਸੋ ਵੀ ਕਿੰਨੇ ਸਾਲ ਹੋ ਗਏ ਬਣੀ ਨੂੰ?
ਪੰਜ ਸਾਲ ਹੋ ਗਏ।
ਛੇ ਸਾਲ ਹੋ ਗਏ, ਉਹੀ ਇਹੀ ਹਾਲ ਹੈ।
ਆਹੀ ਹਾਲ।
ਕਿਸੇ ਦਾ ਕੋਈ ਧਿਆਨ ਨਹੀਂ ਦਿੱਤਾ।
ਗੱਡੀਆਂ ਵਾ ਦੋ ਵਜੇ ਚੱਲਦੀ ਹੈ, ਛੱਡਦੇ ਨੂੰ ਢੇੜ ਕਰ ਖੜਦੀ ਆਹੀ।
ਟਿੱਪਰ ਚੱਲਦੇ ਨੇ।
ਇਹਦੇ ਵਿੱਚ ਤੁਸੀਂ ਕਿਹਨੂੰ ਦੋਸ਼ੀ ਮੰਨਦੇ ਆ? ਸਰਕਾਰ ਨੂੰ ਮੰਨਦੇ ਆ ਕਿ ਪਬਲਿਕ ਨੂੰ ਮੰਨਦੇ ਆ?
ਇਹ ਕਿਹਨੂੰ ਮੰਨਦੀ ਹੈ ਸਰ? ਜਿਹੜਾ ਹੁਣ ਇੱਥੇ ਦਾ ਲੀਡਰ ਹੈ, ਇਹਦਾ ਉਸੀ ਨੂੰ ਦੋਸ਼ੀ ਮੰਨੂਗੇ।
ਕਿ
ਉਹ ਜੀ
ਅਹ ਲੱਗ
ਮਟੀਰੀਅਲ ਵਧੀਆ ਨਹੀਂ ਪਾ ਰਹੇ, ਮਟੀਰੀਅਲ ਵਧੀਆ ਹੋਣਾ ਚਾਹੀਦਾ।
ਹਾਂ, ਉਹੀ ਆ ਨਾ, ਉਹੀ ਆ ਨਾ।
ਤੇ ਹੁਣ ਜੇ ਆਪਾਂ ਗੱਲ ਕਰੀਏ ਮਾਨ ਸਰਕਾਰ ਦੀ, ਮਾਨ ਸਰਕਾਰ ਨੂੰ ਕਿੱਥੇ ਖੜਾ ਦੇਖਦੇ ਹੋ ਕਿ ਕੰਮਾਂ ਦੇ ਸਿਲਸਿਲੇ ਵਿੱਚ ਅਹ ਚੰਗਾ ਉਪਰਾਲਾ ਕਰ ਰਹੇ ਨੇ ਉਹ ਪੰਜਾਬ ਲਈ ਕਿ ਹਲੇ ਬਾਕੀ?
ਆਪ ਹਾਂਜੀ। ਭਾਈ ਹੁਣ ਤਾਂ ਦੇਖਿਆ ਹੀ ਕਿਆ ਕਹਿਣਾ।
ਅੱਛਾ, ਚਲੋ ਠੀਕ ਹੈ, ਸ਼ੁਕਰੀਆ ਜੀ।
ਚਲੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਆਪਣਾ? ਸਮਰਾਲੇ ਲਾਗੇ। ਅੱਛਾ ਜੀ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ, ਪਿੱਛੋਂ ਤੁਸੀਂ ਆ ਰਹੇ ਆ ਪੱਤਰਕਾਰ ਸਾਹਿਬ, ਅੱਜ ਜੋ ਮਾਤਾ ਜੀ ਉਹਨਾਂ ਦੇ ਅੰਤਮ ਅਰਦਾਸ ਦੇ ਵਿੱਚ ਅਸੀਂ ਵੀ ਸ਼ਾਮਲ ਹੋ ਕੇ ਆਏ, ਸੜਕ ਦਾ ਬਹੁਤ ਬੁਰਾ ਹਾਲ ਹੈ, ਕੀ ਕਹਿਣਾ ਚਾਹੋਗੇ?
ਪੰਜਾਬ ਦੇ ਵਿੱਚ ਇੱਦਾਂ ਦਾ ਕੋਈ ਰੋਡ ਇੰਨਾ ਗੰਦਾ ਰੋਡ ਨਹੀਂ ਜਿੰਨਾ ਇਹ ਗੰਦਾ ਰੋਡ। ਹਾਲਾਂਕਿ ਦੇਖਿਆ ਜਾਵੇ ਸ਼ਹਿਰ ਦੇ ਬਹੁਤ ਕਰੀਬ ਆ, ਕਹਿੰਦੇ ਵਧੀਆ ਇੱਥੇ ਡਿਵੈਲਪਮੈਂਟ ਹੋ ਰਹੀ ਆ,
ਚੰਡੀਗੜ੍ਹ ਬਣ ਗਿਆ।
ਜਦ ਕਿ ਨਿਊ ਚੰਡੀਗੜ੍ਹ ਦੀ ਫੀਤੀ ਵੀ ਲੱਗੀ ਵੀ ਹੈ।
ਨਿਊ ਚੰਡੀਗੜ੍ਹ ਬਣ ਰਿਹਾ, ਬਾਈਪਾਸ ਨਿਕਲ ਰਹੇ ਨੇ, ਪਰ ਫਿਰ ਵੀ ਸਭ ਤੋਂ ਗੰਦੇ ਹਾਲਾਤ ਦੇਖੇ ਜਾਣ ਤਾਂ ਇਹ ਰੋਡ ਦੇ ਨੇ ਪੂਰੇ ਪੰਜਾਬ ਦੇ ਵਿੱਚ।
ਹੁਣ ਏਰੀਏ ਦੇ ਰੋਡਾਂ ਦੀ ਗੱਲ ਕਰੀ ਜਾਵੇ ਤਾਂ
ਭਾਜੀ ਲੁਧਿਆਣਾ ਜ਼ਿਲ੍ਹੇ ਵਿੱਚ ਸਮਰਾਲੇ ਵਿੱਚ ਕੋਈ ਵੀ ਰੋਡ ਮਤਲਬ ਨਹੀਂ ਮਿਲੂਗਾ ਜਿਹਦੀ ਨਿਕਲੇ ਖਰਾਬ ਹੋ ਗਈ। ਬਹੁਤ ਪਹਿਲੇ ਤੋਂ ਕੰਮ ਚੱਲਦਾ, ਪਰ ਆਹ ਰੋਡਾਂ ਦਾ ਕੰਮ ਬਿਲਕੁਲ ਇਹ ਇੱਧਰ ਕੋਈ ਆਇਆ ਹੀ ਨਹੀਂ ਦੇਖਣ। ਇਹਨਾਂ ਨੂੰ ਤਾਂ ਇਹਨੂੰ ਬਾਹ ਕੇ ਕੱਚਾ ਕਰ ਦੇਣਾ, ਉਹ ਬੰਦਾ ਸੌਖਾ।
ਜੇ ਆਪਾਂ ਸੜਕਾਂ ਜਾਂ ਲਿੰਕ ਰੋਡਾਂ ਜਾਂ ਪੁਲਾਂ ਨੂੰ ਲੈ ਕੇ ਸਰਕਾਰ ਦੀ ਕੋਈ ਤੁਲਨਾ ਕਰਨੀ ਹੋਵੇ ਤਾਂ ਤੁਹਾਨੂੰ ਕਿਹੜੀ ਕਿਹੜੀ ਸਰਕਾਰ ਅਹ, ਦੇ ਕੰਮ ਚੰਗੇ ਲੱਗੇ ਨੇ, ਸੜਕਾਂ ਔਰ ਪੁਲਾਂ ਜਾਂ ਮਤਲਬ ਲਿੰਕ ਰੋਡਾਂ ਨੂੰ ਲੈ ਕੇ ਵੀ ਕਿਹੜੀ ਸਰਕਾਰ ਦੇ ਕੰਮ?
ਉਹ ਤਾਂ ਅਕਾਲੀ ਦਲ ਸਰਕਾਰ ਆਈ ਜਿਸ ਪਹਿਲਾਂ ਕੰਮ ਹੋਇਆ।
ਅੱਛਾ ਜੀ,
ਹਾਂਜੀ ਹਾਂ, ਇਹਨੇ ਪੱਕਾ ਦਾ ਨਹੀਂ ਹੋਇਆ ਕਾਨੂੰਨ ਦਾ ਹਰ ਹਰ ਪਰ ਹੁਣ ਜੋ ਕੰਮ ਨੇ ਸਾਡੇ ਵਿੱਚ ਜਿਵੇਂ ਝਾੜੂ ਵਾਲੀ ਪਾਰਟੀ ਆ, ਉਹਨੇ ਸਾਡੇ ਏਰੀਏ ਕੰਮ ਕੀਤਾ ਜੀ। ਰੋਡ ਲਿੰਕ ਰੋਡ ਸਾਡੇ ਬਣੇ ਨੇ, ਝਾੜ ਸਾਹਿਬ ਤੋਂ ਲੈ ਕੇ ਮਟਰ ਰੋਡ ਜਾਂਦਾ ਜੀ, ਰੋਡ ਸਾਰੇ ਰੋਡ ਤਿਆਰ ਹੋਏ ਨੇ, ਤੇ ਨਹੀਂ ਕੰਮ ਹਜੇ ਕੰਮ ਚੱਲਦਾ।
ਅੱਛਾ।
ਪਰ ਉਹਦੇ ਫਿਰ ਇੱਕ ਏਰੀਆ ਜਿਹੜਾ ਸ਼ਹਿਰ ਕਹਿੰਦੇ ਹਾਂ ਬਹੁਤ ਡਿਵੈਲਪਮੈਂਟ ਹੋ ਗਈ, ਇੱਧਰ ਨਿਊ ਚੰਡੀਗੜ੍ਹ ਵੱਜਦਾ, ਪਰ ਇੱਥੋਂ ਸਾਡਾ ਪੈਂਹਠ ਕਿਲੋਮੀਟਰ ਪੈਂਦਾ, ਪਰ ਇੰਨਾ ਏਰੀਆ ਮਾੜਾ ਕਿਤੇ ਲਿਖਿਆ ਫਸਟ ਟਾਈਮ ਤੇ ਗਏ।
ਸੋ ਕੀ ਕਹਿਣਾ ਚਾਹੋਗੇ ਤੁਸੀਂ ਮੌਜੂਦਾ ਸਰਕਾਰਾਂ ਨੂੰ?
ਸਾਡੇ ਤੇ ਇਹੀ ਬੇਨਤੀ ਆ ਵੀ ਘੱਟੋ ਘੱਟ ਇੱਧਰ ਆ ਕੇ ਜੋ ਇਹਦਾ ਮੌਜੂਦਾ ਐਮ ਐਲ ਏ ਆ, ਉਹ ਗੇੜਾ ਤਾਂ ਮਾਰੇ।
ਹਾਂ, ਮੰਤਰੀ ਹੈ, ਮੰਤਰੀ ਹੈ ਜੀ।
ਆਪਾਂ ਵੋਟਾਂ ਵੇਲੇ ਭੱਜੇ ਫਿਰਦੇ ਆ, ਵਾਅਦੇ ਕਰਦੇ ਆ, ਮੰਤਰੀ ਇੱਥੇ ਦੇ, ਠੀਕ ਹੈ ਜੀ, ਆਪਾਂ ਇਹਨਾਂ ਨਾਲ ਭੱਜ ਕਰਦੇ ਆ ਵੀ ਹਾਂ ਅਸੀਂ ਆਹ ਕਰਾਂਗੇ, ਆਹ ਕਰਾਂਗੇ ਜੀ, ਪਰ ਹੁਣ ਇਹ ਹਾਲਾਤ ਤੁਸੀਂ ਆਪ ਦਿਖਾ ਸਕਦੇ ਹੋ, ਇਹਦਾ ਵੀਡੀਓ ਰਾਹੀਂ ਦਿਖੂਗਾ ਵੀ ਹਾਂ ਹਾਲਾਤ ਕੀ ਨੇ ਇੱਥੇ।
ਬਹੁਤ ਬਹੁਤ ਧੰਨਵਾਦ।
ਸਾਡੇ।
ਰੋਡ ਦਾ ਕੀ ਹਾਲ ਹੈ ਪਹਿਲਾਂ ਇਹ ਦੱਸੋ।
ਰੋਡ ਦਾ ਬਹੁਤ ਮਾੜਾ ਹਾਲ ਹੈ।
ਕਿੰਨਾ ਸਫ਼ਰ ਕਰਦੇ ਹੋ ਬਰੁੱਕਫੀਲਡ ਤੋਂ ਲੈ ਕੇ ਇੱਥੋਂ ਤੱਕ ਲਾਸਟ ਬੱਚਾ ਛੱਡੋ?
ਆਈ ਤੀਹ ਚਾਲੀ ਕਿਲੋਮੀਟਰ।
ਤੀਹ ਚਾਲੀ ਕਿਲੋਮੀਟਰ ਦੇ ਸਫ਼ਰ ਦੇ ਵਿੱਚ ਕਿੰਨਾ ਰੋਡ ਸਹੀ ਹੈ, ਕਿੰਨਾ?
ਬਹੁਤ ਜ਼ਿਆਦਾ ਗਲਤ ਹੈ ਜੀ ਰੋਡ, ਗੰਦਾ ਹੀ ਰੋਡ ਬਹੁਤ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਬਹੁਤ ਮਾੜਾ ਹਾਲ ਹੈ ਜੀ।
ਬਣਨੀ ਚਾਹੀਦੀ ਰੋਡ?
ਹਾਂਜੀ ਹਾਂਜੀ ਰੋਡ।
ਬਹੁਤ ਬਹੁਤ ਧੰਨਵਾਦ।
ਅਹ ਅਸੀਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਇਸ ਰੋਡ ਦਾ ਹਾਲ ਸਿਰੇ ਤੋਂ ਅਹ ਜੋ ਬੜੌਦੀ ਮੇਨ ਹਾਈਵੇ ਤੋਂ ਲੈ ਕੇ ਇੱਧਰ ਅੱਗੇ ਨਿਊ ਚੰਡੀਗੜ੍ਹ ਤੱਕ ਸਾਰੇ ਇਹੀ ਹਾਲ ਹੈ। ਸੋ ਇਸ ਸਮੇਂ ਅਹ, ਤਸਵੀਰਾਂ ਤੁਹਾਡੇ ਨਾਲ ਅਸੀਂ ਜੋ ਕ- ਸਾਂਝੀਆਂ ਕਰ ਰਹੇ ਹਾਂ, ਲਿੰਕ ਰੋਡ ਹੈ ਜੋ ਸ਼ੇਖਪੁਰਾ, ਅੰਧੇੜੀ, ਖੈਰਪੁਰ, ਨਗਲੀਆਂ, ਕਾਦੀ ਮਾਜਰਾ, ਸ਼ਾਰਟਕਟ ਜਿਹੜੇ ਲੋਕ ਇਹ ਲਿੰਕ ਰੋਡ ਜੋ ਤੁਹਾਨੂੰ ਦਿਖਾ ਰਹੇ ਆ, ਅਹ, ਤੁਸੀਂ ਦੇਖ ਸਕਦੇ ਹੋ ਸ਼ੇਖਪੁਰਾ, ਅੰਧੇੜੀ, ਨਗਲੀਆਂ, ਖੈਰਪੁਰ, ਅਹ, ਕਾਦੀ ਮਾਜਰਾ, ਵੱਖ-ਵੱਖ ਪਿੰਡ ਨੇ ਜੋ ਇਹ ਲਿੰਕ ਰੋਡ ਅਹ, ਉਸ ਪਿੰਡਾਂ ਨੂੰ ਇਸ ਵੱਡੇ ਹਾਈਵੇ ਨਾਲ ਜੋੜਦੀ ਹੈ। ਲੋਕ ਇਸ ਰਾਸ ਨੂੰ ਰਾਹ ਨੂੰ ਸ਼ਾਰਟਕਟ ਰਸਤਾ ਮੰਨ ਕੇ ਲੰਘਦੇ ਨੇ। ਸੋ ਅਹ, ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ ਕਿ ਬੱਸਾਂ ਲੰਘ ਰਹੀਆਂ ਨੇ, ਬਰੁੱਕਫੀਲਡ ਸਕੂਲ ਦੀਆਂ ਬੱਸਾਂ ਨੇ ਤੇ ਗਰਦਾ ਪੂਰਾ ਉਠਾਇਆ ਪਿਆ ਬੱਸਾਂ ਨੇ, ਕਿਉਂਕਿ ਰੋਡ ਬਹੁਤ ਖਰਾਬ ਹੈ। ਸੋ ਸਾਡੇ ਨਾਲ ਇਸ ਸਮੇਂ ਲੈਕਚਰਰ ਭੁਪਿੰਦਰ ਸਿੰਘ, ਸੀਨੀਅਰ ਪੱਤਰਕਾਰ ਕੁਰਾਲੀ, ਉਹ ਸਾਡੇ ਨਾਲ ਮੌਜੂਦ ਨੇ। ਅਸੀਂ ਦੋ ਮਿੰਟ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਸਤਨਾਮ ਸਿੰਘ ਜੀ, ਜੋ ਅਸਲ ਪੰਜਾਬ ਹੈ ਉਹ ਪਿੰਡਾਂ 'ਚ ਵਸਦਾ। ਜਦੋਂ ਪਿੰਡਾਂ ਵਿੱਚ ਅਸਲ ਪੰਜਾਬ ਵਸਦਾ ਏ ਤਾਂ ਪਿੰਡਾਂ ਦੇ ਲੋਕ ਹੀ ਬੜਾ ਮੈਂਡੇਟ ਦਿੰਦੇ ਆ। ਮੈਂ ਨਹੀਂ ਕਹਿੰਦਾ ਸ਼ਹਿਰਾਂ ਦੇ ਨਹੀਂ ਦਿੰਦੇ, ਪਿੰਡਾਂ ਦੇ ਲੋਕ ਮੈਂਡੇਟ ਦਿੰਦੇ। ਜਦੋਂ ਆਪਾਂ ਹੁਣ ਇਸ ਲਿੰਕ ਰੋਡ ਤੇ ਖੜੇ ਆ, ਅਸੀਂ ਜੋ ਦਰਸ਼ਕ ਸਾਨੂੰ ਦੇਖਦੇ ਆ, ਅਸੀਂ ਉਹਨਾਂ ਨੂੰ ਇਹ ਵੀ ਦੱਸ ਦੇਣਾ ਚਾਹਾਂਗੇ, ਅਸੀਂ ਸ਼ੀਸਵਾਂ ਰੋਡ ਤੋਂ ਜੋ ਸ਼ੇਖਪੁਰੇ ਤੋਂ ਰੋਡ ਖੈਰਪੁਰ ਨੂੰ ਕੱਟਦੀ ਹੈ, ਖੈਰਪੁਰ ਤੋਂ ਹੋ ਕੇ ਜਾ ਕੇ ਅੱਗੇ ਜੋ ਚੰਡੀਗੜ੍ਹ, ਨਿਊ ਚੰਡੀਗੜ੍ਹ, ਉਹਨਾਂ ਸੜਕਾਂ ਨੂੰ ਬੜੀਆਂ ਨੂੰ ਮਿਲਦੀ ਹੈ। ਪਰ ਜੋ ਹਾਲਾਤ ਮੈਂ ਇਹ ਸੜਕ ਦੇ ਦੇਖੇ ਹੈ, ਮੈਂ ਪੰਜਾਬ ਦੇ ਵਿੱਚ ਕਿਸੇ ਸੜਕ ਦੇ ਹਾਲਾਤ ਨਹੀਂ ਦੇਖੇ। ਕਿਉਂ? ਕਿਉਂਕਿ ਇਹਦੇ ਵਿੱਚ ਦੋ ਫੈਕਟਰ ਨੇ। ਇੱਕ ਫੈਕਟਰ ਤਾਂ ਇਹ ਹੈ ਵੀ ਕਈ ਵਾਰੀ ਜੋ ਵਿਜ਼ਟਰ ਹੈ ਜਾਂ ਪੈਸੇਂਜਰ ਹੈ, ਉਹ ਟੋਲ, ਬੜੌਦੀ ਟੋਲ ਜਿਹੜਾ ਉਹ ਬਚਾਉਣ ਦੀ ਕੋਸ਼ਿਸ਼ ਕਰਦੇ, ਉਹ ਟੋਲ ਬਚਾਉਂਦੇ ਬਚਾਉਂਦੇ ਉਹ ਇੱਧਰ ਨੂੰ ਆ ਜਾਂਦੇ ਆ। ਚਲੋ ਲੋਕਾਂ ਨੇ ਤਾਂ ਆਉਣਾ ਹੀ ਹੈ, ਪਰ ਮੈਂ ਇਹ ਗੱਲ ਕਹੂੰਗਾ ਵੀ ਜਿਹੜੀਆਂ ਸਰਕਾਰਾਂ ਸੜਕਾਂ ਬਣਾਉਂਦੀਆਂ, ਜਿਹੜੇ ਡਿਪਾਰਟਮੈਂਟ ਸੜਕਾਂ ਬਣਾਉਂਦੇ ਆ, ਇਸ ਸੜਕ ਦੀ ਸਟਰੈਂਥਨਿੰਗ ਜ਼ੀਰੋ ਹੈ। ਸਟਰੈਂਥਨਿੰਗ ਦਾ ਮਤਲਬ ਹੈ ਵੀ ਤਾਕਤ ਨਹੀਂ ਦਿੱਤੀ ਸੜਕ ਨੂੰ।
ਜਿਵੇਂ ਲੋਕਾਂ ਨੇ ਕਿਹਾ ਵੀ ਥੋੜਾ ਸਮਾਂ ਬਣੇ, ਚਾਰ ਪੰਜ ਸਾਲ ਹੋਏ।
ਥੋੜਾ ਤਿੰਨ ਕੁ ਸਾਲ ਹੋਏ, ਚਾਰ ਸਾਲ, ਜਾਣੀ ਕਿ ਮੈਂ ਸਮਝਦਾ ਵੀ ਇਸ ਸੜਕ ਦੇ ਵਿੱਚ ਜਾਂ ਤਾਂ ਮਿਕਦਾਰ ਘੱਟ ਪਈ ਹੈ ਜਾਂ ਮਟੀਰੀਅਲ ਘੱਟ ਪਿਆ। ਹੁਣ ਆਹ ਗੱਡੀ ਵੀ ਦੇਖੋ, ਆਹ ਗੱਡੀ ਦਾ ਕਿੰਨਾ ਮਾੜਾ ਹਾਲ ਹੈ, ਕਿਵੇਂ ਗੱਡੀ ਆ ਰਹੀ ਹੈ। ਸੋ ਇਸ ਕਰਕੇ ਜਿਹੜੀ ਇਹ ਸੜਕ ਹੈ, ਇਹ ਸੜਕ ਇੱਕ ਲੋਕਾਂ ਵਾਸਤੇ ਇੱਕ ਐਂ ਸਮਝ ਲਓ ਵੀ ਇੱਕ ਜ਼ਖਮ ਬਣ ਚੁੱਕੀ ਹੈ। ਸੋ ਮੇਰੀ
ਕੱਲੀ ਬੱਸ ਦੀ ਗੱਲ ਇੱਥੇ ਕੱਲੀ ਉਹਦੇ ਨਾਲ ਆਸ ਪਾਸ ਦੇ ਹੋਰ ਪਿੰਡਾਂ ਦੇ ਲਿੰਕ ਰੋਡ।
ਹਾਂਜੀ, ਜਿਹੜੇ ਹੋਰ ਪਿੰਡਾਂ ਦੀਆਂ ਲਿੰਕ ਰੋਡਸ ਆ, ਉਹਨਾਂ ਦਾ ਵੀ ਮਾੜਾ ਹਾਲ ਹੈ। ਸੋ ਇੱਥੇ ਇਹ ਵੀ ਦੱਸਣਾ ਬਣਦਾ ਏ, ਜੋ ਦਰਸ਼ਕ ਹੈ, ਜੋ ਸਰਕਾਰਾਂ ਦੇ ਨੁਮਾਇੰਦੇ ਸਾਨੂੰ ਦੇਖਦੇ ਹੈ, ਵੀ ਇਸੇ ਹਲਕੇ ਤੋਂ, ਖਰੜ ਹਲਕੇ ਤੋਂ ਸਾਡੀ ਭੈਣ ਜੋ ਮੌਜੂਦਾ ਮੰਤਰੀ ਵੀ ਨੇ, ਕੈਬਨਿਟ ਮੰਤਰੀ ਨੇ, ਜੋ ਮੰਤਰੀ ਨੇ, ਮੇਰਾ ਖਿਆਲ ਹੈ ਵੀ ਸ਼ਾਇਦ ਮੰਤਰੀ ਸਾਹਿਬ ਇਹਨਾਂ ਰੋਡਾਂ ਵੱਲ ਨਹੀਂ ਆਏ। ਅਗਰ ਆਏ ਹੈ ਤਾਂ ਸਾਡੀ ਵੀ ਇਲਾਕੇ ਵੱਲੋਂ ਇੱਕ ਪੱਤਰਕਾਰ ਹੋਣ ਦੇ ਨਾਤੇ ਇੱਕ ਸਾਨੂੰ ਸਾਡੀ ਉਹਨਾਂ ਨੂੰ ਇੱਕ ਅਪੀਲ ਹੈ, ਇੱਕ ਬੇਨਤੀ ਹੈ ਵੀ ਤੁਸੀਂ ਜਾਂ ਸੜਕਾਂ ਤੇ ਆ ਰਹੇ ਹੋ, ਤੁਹਾਨੂੰ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ, ਕਿਉਂ ਨਹੀਂ ਤੁਸੀਂ ਆਪਣੀ ਕੈਬਨਿਟ ਦੇ ਵਿੱਚ ਇਹ ਫੈਸਲਾ ਲੈਂਦੇ ਬਈ ਸਾਡੇ ਖਰੜ ਇਲਾਕੇ ਦੀਆਂ ਸੜਕਾਂ ਜਿਹੜੀਆਂ ਸਾਰੀਆਂ ਵਧੀਆ ਬਣਾਈਆਂ ਜਾਣ। ਸੋ ਇਹ ਗੱਲਾਂ ਜਿਹੜੀਆਂ ਅਸੀਂ ਸਾਨੂੰ ਕਿਉਂ ਕਹਿਣੀਆਂ ਪੈ ਰਹੀਆਂ, ਕਿਉਂਕਿ ਅਸੀਂ ਲੋਕਾਂ ਨੂੰ ਦੇਖਿਆ, ਲੋਕਾਂ ਦਾ ਬਹੁਤ ਮਾੜਾ ਹਾਲ ਹੈ। ਗੱਡੀਆਂ ਤੁਸੀਂ ਦੇਖ ਸਕਦੇ ਹੋ, ਕੋਈ ਵੀ ਗੱਡੀ ਟੌਪ ਗੇਅਰ 'ਚ ਨਹੀਂ ਚੱਲੀ। ਸੋ ਤੁਹਾਨੂੰ ਸਾਡੀ ਇਹ ਸਾਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਸੋ ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ। ਕੈਮਰਾ ਪਰਸਨ ਸਿਕੰਦਰ ਸਿੰਘ ਪਲਾ ਦੇ ਨਾਲ ਭੁਪਿੰਦਰ ਸਿੰਘ ਭਾਗੋ ਮਾਜਰਾ, ਸਤਨਾਮ ਸਿੰਘ ਸਿਸਵਾਂ, ਬਹੁਤ ਬਹੁਤ ਧੰਨਵਾਦ।